ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਗੱਲ ਕਰਾਂਗੇ ਵਿਸਾਖੀ ਦੇ ਤਿਉਹਾਰ ਦੀ। ਇਹ ਬਹੁਤ ਸੋਹਣਾ ਤੇ ਪਿਆਰਾ ਤਿਉਹਾਰ ਹੈ। ਇਹ ਬਹੁਤ ਸੋਹਣਾ ਤੇ ਪਿਆਰਾ ਤਿਉਹਾਰ ਹੈ। ਇਹ ਹਰ ਪਾਸੇ ਖੁਸ਼ੀਆਂ ਲਿਆਉਣ ਵਾਲਾ ਤਿਉਹਾਰ ਹੈ। ਇਹ ਉਹ ਤਿਉਹਾਰ ਹੈ ਜਿਸ ਦਾ ਸਾਰੇ ਸਾਲ ਹੀ ਕਿਸਾਨ ਨੂੰ ਇੰਤਜ਼ਾਰ ਰਹਿੰਦਾ ਹੈ, ਕਿਉਂਕਿ ਇਸ ਦਿਨ ਕਣਕ ਦੀ ਵਢਾਈ ਸ਼ੁਰੂ ਹੋ ਜਾਂਦੀ ਹੈ। ਕਿਸਾਨ ਦੀ ਸਾਰੇ ਸਾਲ ਦੀ ਮਿਹਨਤ ਦਾ ਫਲ ਉਸ ਨੂੰ ਮਿਲਣਾ ਸ਼ੁਰੂ ਹੁੰਦਾ ਹੈ। ਇਸ ਤਿਉਹਾਰ ਨੂੰ ਸਾਰੇ ਹੀ ਬੜੀ ਖੁਸ਼ੀ ਦੇ ਨਾਲ ਮਨਾਉਂਦੇ ਨੇ। ਪੰਜਾਬ ਵਿੱਚ ਤਾਂ ਕੁਝ ਵੱਖਰਾ ਹੀ ਨਜ਼ਾਰਾ ਮਿਲਦਾ ਹੈ ਇਸ ਨੂੰ ਵੇਖਣ ਦਾ। ਕਿਸਾਨ ਦੀ ਮਿਹਨਤ ਕਰਕੇ ਹੀ ਅੱਜ ਸਾਰੀ ਦੁਨੀਆ ਆਪਣਾ ਢਿੱਡ ਭਰ ਰਹੀ ਹੈ। ਉਹ ਇਸ ਲਈ ਸਾਰਾ ਦਿਨ ਕੜਕਦੀ ਧੁੱਪ ਦੇ ਵਿੱਚ ਕੰਮ ਕਰਦਾ ਹੈ। ਜਿੰਨਾ ਮਰਜ਼ੀ ਪੈਸਾ ਕਮਾ ਲਵੋ, ਪਰ ਜਿੰਨਾ ਚਿਰ ਘਰ ਦੇ ਵਿੱਚ ਅਨਾਜ ਨਹੀਂ ਆਉਂਦਾ, ਤੁਹਾਡੀ ਭੁੱਖ ਨਹੀਂ ਮਰੇਗੀ। ਇਸ ਲਈ ਹਮੇਸ਼ਾ ਇਹ ਕਿਸਾਨ ਦੀ ਇੱਜ਼ਤ ਕਰੋ। ਇਸ ਲਈ ਅੱਜ ਤੁਹਾਨੂੰ ਦੱਸਾਂਗੇ ਉਹ ਕਿਹੜੇ ਉਪਾਅ ਹਨ ਜੋ ਵਿਸਾਖੀ ਵਾਲੇ ਦਿਨ ਕਰਨੇ ਹਨ। ਤੁਹਾਡੇ ਘਰ, ਪਰਿਵਾਰ, ਕਾਰੋਬਾਰ, ਧਨ ਦੇ ਵਿੱਚ ਵਾਧਾ ਹੋਏਗਾ। ਸਭ ਤੋਂ ਪਹਿਲਾਂ ਇਸ ਦਿਨ ਅਨਾਜ ਦਾ ਦਾਨ ਜ਼ਰੂਰ ਕਰੋ। ਦਾਨ ਇੱਕ ਐਸੀ ਚੀਜ਼ ਹੈ ਜਿਸ ਨੂੰ ਕਰਨ ਦੇ ਨਾਲ ਤੁਹਾਡੇ ਮਨ ਨੂੰ ਖੁਸ਼ੀ ਹੋਵੇਗੀ ਤੇ ਉਸ ਦਾ ਦੁੱਗਣਾ ਚੁਗਣਾ ਹੋ ਕੇ ਤੁਹਾਨੂੰ ਫਲ ਮਿਲੇਗਾ। ਦੂਸਰਾ, ਜੇ ਤੁਸੀਂ ਚਾਹੁੰਦੇ ਹੋ ਕਿ ਘਰ ਦੇ ਵਿੱਚ ਬਰਕਤ ਬਣੀ ਰਹੇ, ਤਾਂ ਇਸ ਦਿਨ ਖੀਰ ਬਣਾ ਕੇ ਗਰੀਬਾਂ ਨੂੰ ਜ਼ਰੂਰ ਖਵਾਓ। ਤੀਸਰਾ, ਜਿਨ੍ਹਾਂ ਨੂੰ ਨੌਕਰੀ ਨੂੰ ਲੈ ਕੇ ਪਰੇਸ਼ਾਨੀ ਆਉਂਦੀ ਹੈ, ਨੌਕਰੀ ਨਹੀਂ ਮਿਲ ਰਹੀ, ਉਹ ਵੀ ਮਿਹਨਤ ਕਰਨ ਦੇ ਬਾਅਦ ਵੀ ਤਰੱਕੀ ਨਹੀਂ ਪਾ ਰਹੇ, ਫਲ ਨਹੀਂ ਮਿਲ ਰਿਹਾ, ਤਾਂ ਉਹ ਖਿਚੜੀ ਬਣਾ ਕੇ ਗਰੀਬਾਂ ਨੂੰ ਖਵਾਓ। ਇਹ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਹੋਏਗਾ। ਚੌਥਾ, ਜੋ ਬੱਚੇ ਪੜ੍ਹਾਈ ਵਿੱਚ ਕਮਜ਼ੋਰ ਨੇ, ਪੜ੍ਹਾਈ ਵਿੱਚ ਮਨ ਨਹੀਂ ਲੱਗਦਾ, ਤਾਂ ਉਹ ਚਣੇ ਦੀ ਦਾਲ ਨੂੰ ਉਬਾਲ ਕੇ ਗਾਂ ਨੂੰ ਪਾਓ। ਵੇਖਿਓ, ਫਿਰ ਪੜ੍ਹਾਈ ਦੀ ਹਰ ਪ੍ਰੋਬਲਮ ਹੱਲ ਹੋ ਜਾਏਗੀ। ਦਾਨ ਤਾਂ ਇੱਕ ਐਸੀ ਚੀਜ਼ ਹੈ ਜੋ ਵੱਡੀ ਤੋਂ ਵੱਡੀ ਪਰੇਸ਼ਾਨੀ ਨੂੰ ਵੀ ਹੱਲ ਕਰ ਦੇਵੇਗੀ, ਕਿਉਂਕਿ ਜਦੋਂ ਆਪਾਂ ਕਿਸੇ ਨੂੰ ਦਾਨ ਕਰਦੇ ਹਾਂ, ਕਿਸੇ ਭੁੱਖੇ ਨੂੰ ਰੋਟੀ ਖਵਾਉਂਦੇ ਹਾਂ, ਤਾਂ ਉਹਨਾਂ ਦੇ ਦਿਲ ਤੋਂ ਨਿਕਲੀ ਇੱਕ ਇੱਕ ਅਸੀਸ ਸਾਨੂੰ ਜ਼ਰੂਰ ਲੱਗਦੀ ਹੈ। ਇਹ ਦੁਆਵਾਂ ਹਮੇਸ਼ਾ ਸਾਨੂੰ ਮਾੜੇ ਸਮੇਂ ਤੋਂ ਬਚਾਉਂਦੀਆਂ ਨੇ। ਇਸ ਲਈ ਹਮੇਸ਼ਾ ਹੀ ਦਾਨ ਕਰਨਾ ਚਾਹੀਦਾ ਹੈ। ਵਿਸਾਖੀ ਦਾ ਤਿਉਹਾਰ ਆ ਰਿਹਾ ਹੈ ਅਤੇ ਆਪਾਂ ਸਭ ਜਾਣਦੇ ਹਾਂ ਕਿ ਸਿੱਖ ਸੰਗਤਾਂ ਦਾ ਇਸ ਦਿਨ ਦੇ ਲਈ ਕਿੰਨਾ ਉਤਸ਼ਾਹ ਚਾਅ ਹੁੰਦਾ ਹੈ। ਜੋ ਸੰਗਤਾਂ ਕਦੇ ਕਦਾਈ ਗੁਰੂ ਘਰੇ ਜਾਂਦੀਆਂ ਨੇ, ਭਾਵ ਕਿ ਜੋ ਸਾਲ ਦੇ ਵਿੱਚ ਇੱਕ ਵਾਰ, ਦੋ ਵਾਰ ਗੁਰੂ ਘਰੇ ਜਾਂਦੇ ਨੇ, ਉਹ ਵੀ ਵਿਸਾਖ ਦੇ ਮਹੀਨੇ ਦੀ ਸੰਗਰਾਂਦ ਵਾਲੇ ਦਿਨ ਜ਼ਰੂਰ ਗੁਰੂ ਘਰੇ ਜਾਂਦੇ ਨੇ। ਵਿਸਾਖੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਘਰੇ ਜ਼ਰੂਰ ਜਾਂਦੇ ਨੇ, ਭਾਵੇਂ ਉਹ ਵਿਸਾਖ ਮਹੀਨਾ ਚੜ੍ਹਨ ਤੋਂ ਪਹਿਲਾਂ ਚਲੇ ਜਾਣ, ਭਾਵੇਂ ਉਹ ਬਾਅਦ ਦੇ ਵਿੱਚ, ਪਰ ਜਾਂਦੇ ਜ਼ਰੂਰ ਨੇ ਅਤੇ ਜਾਣਾ ਵੀ ਚਾਹੀਦਾ ਹੈ, ਕਿਉਂਕਿ ਸਿੱਖ ਸੰਗਤਾਂ ਦੇ ਲਈ ਇਹ ਬਹੁਤ ਵੱਡਾ ਦਿਨ ਹੈ, ਖਾਲਸੇ ਦੀ ਪਹਿਚਾਣ ਦਾ ਦਿਨ ਹੈ, ਕਿਉਂਕਿ ਇਸ ਦਿਨ ਖਾਲਸਾ ਪੰਥ ਦੀ ਸਾਜਨਾ ਹੋਈ। ਮੇਰੇ ਕਲਗੀਧਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਸਿੰਘ ਸਾਜਿਆ, ਸਾਨੂੰ ਆਪਣੀ ਇੱਕ ਅਲੱਗ ਹੀ ਪਹਿਚਾਣ ਦਿੱਤੀ। ਤਾਂ ਇਸ ਦਿਨ ਦੇ ਲਈ ਸਭ ਸਿੱਖ ਸੰਗਤਾਂ ਦੇ ਵਿੱਚ ਤਾਂ ਇਸ ਦਿਨ ਦੇ ਲਈ ਸਭ ਸਿੱਖ ਸੰਗਤਾਂ ਦੇ ਵਿੱਚ ਉਤਸ਼ਾਹ ਹੋਣਾ ਚਾਹੀਦਾ ਹੈ। ਜੇ ਅਸੀਂ ਗੁਰੂ ਘਰੇ ਜਾਣ ਦੇ ਬਾਰੇ ਸੋਚ ਰਹੇ ਹਾਂ ਤਾਂ ਬੜੀ ਵਧੀਆ ਗੱਲ ਹੈ। ਜੇ ਅਜੇ ਨਹੀਂ ਸੋਚਿਆ ਤਾਂ ਗੁਰੂ ਘਰ ਜ਼ਰੂਰ ਜਾਣਾ ਹੈ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜੋ ਗੁਰੂ ਘਰੇ ਜਾ ਕੇ ਗੁਰੂ ਦੀਆਂ ਰੌਣਕਾਂ ਵਧਾਉਂਦੇ ਨੇ, ਗੁਰੂ ਸਾਹਿਬ ਜੀ ਉਹਨਾਂ ਦੇ ਘਰਾਂ ਦੀਆਂ ਰੌਣਕਾਂ ਵਧਾਉਂਦੇ ਨੇ। ਤਾਂ ਇਸ ਦਿਨ ਦੇ ਲਈ ਸਮਾਂ ਜ਼ਰੂਰ ਕੱਢਣਾ ਹੈ, ਗੁਰੂ ਘਰੇ ਜ਼ਰੂਰ ਜਾਣਾ ਹੈ, ਘਰ ਦੇ ਵਿੱਚ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨਾ ਹੈ। ਪਰ ਜਦੋਂ ਆਪਾਂ ਗੁਰੂ ਘਰੇ ਜਾਣਾ ਹੈ, ਉੱਥੇ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਹੈ, ਕਿਉਂਕਿ ਆਪਾਂ ਗੁਰੂ ਘਰੇ ਜਾਂਦੇ ਹਾਂ ਆਪਣੇ ਗੁਰੂ ਦੀ ਖੁਸ਼ੀ ਹਾਸਲ ਕਰਨ ਦੇ ਲਈ। ਗੁਰੂ ਤੋਂ ਕੁਝ ਮੰਗਣ ਜਾਣਾ ਹੈ, ਕਿਸੇ ਨੇ ਸ਼ੁਕਰਾਨਾ ਕਰਨ ਜਾਣਾ ਹੈ, ਪਰ ਮਕਸਦ ਇਹੀ ਹੈ ਕਿ ਅਸੀਂ ਆਪਣੇ ਗੁਰੂ ਦੀ ਖੁਸ਼ੀ ਹਾਸਲ ਕਰੀਏ। ਤਾਂ ਫਿਰ ਗੁਰੂ ਘਰੇ ਜਾ ਕੇ ਖਾਸ ਧਿਆਨ ਰੱਖਣਾ, ਸਾਡੇ ਕੋਲੋਂ ਕੋਈ ਅਜਿਹੀ ਗਲਤੀ ਨਾ ਹੋ ਜਾਵੇ ਜਿਸ ਕਰਕੇ ਅਸੀਂ ਗੁਰੂ ਦੀ ਖੁਸ਼ੀ ਦੀ ਬਜਾਏ ਗੁਰੂ ਦੀ ਨਾਰਾਜ਼ਗੀ ਹਾਸਲ ਕਰ ਲਈਏ। ਤਾਂ ਇਹਨਾਂ ਖਾਸ ਗੱਲਾਂ ਦਾ ਧਿਆਨ ਰੱਖਣਾ। ਜਦੋਂ ਆਪਾਂ ਗੁਰੂ ਘਰੇ ਆ ਕੇ ਮੱਥਾ ਟੇਕਿਆ, ਬੜੇ ਪਿਆਰ ਸਤਿਕਾਰ ਦੇ ਨਾਲ ਮੱਥਾ ਟੇਕਿਆ, ਜੋ ਵੀ ਭੇਟਾ ਤੁਸੀਂ ਲੈ ਕੇ ਗਏ, ਭਾਵੇਂ ਲੰਗਰਾਂ ਦੇ ਵਿੱਚ ਕੋਈ ਰਸਦ ਪਾਣੀ ਦੇ ਕੇ ਆਉਣਾ, ਭਾਵੇਂ ਤੁਸੀਂ ਮਾਇਆ ਦਾ ਮੱਥਾ ਟੇਕ ਰਹੇ ਹੋ ਜਾਂ ਕੋਈ ਹੋਰ ਪਦਾਰਥ ਲੈ ਕੇ ਗਏ ਹੋ। ਕਈ ਵਾਰ ਕੁਝ ਭੈਣ ਭਰਾ ਕੋਈ ਮਿੱਠੀ ਚੀਜ਼, ਮਠਿਆਈ ਸੰਗਤ ਵਾਸਤੇ ਲੈ ਕੇ ਜਾਂਦੇ ਨੇ, ਕੋਈ ਫਲ ਫਰੂਟ ਲੈ ਲੈ ਕੇ ਜਾਂਦੇ ਹਨ। ਕਈਆਂ ਦੀ ਭਾਵਨਾ ਹੁੰਦੀ ਹੈ ਕਿ ਉਸ ਦਿਨ ਰੁਮਾਲਾ ਸਾਹਿਬ ਭੇਟ ਕਰਦੇ ਨੇ। ਜੋ ਵੀ ਤੁਸੀਂ ਸੇਵਾ ਕਰ ਰਹੇ ਹੋ, ਤੁਹਾਨੂੰ ਮੁਬਾਰਕ। ਜਿੰਨਾ ਦਿਲ ਕਰਦਾ ਹੈ ਦਿਲ ਖੋਲ੍ਹ ਕੇ ਇਸ ਦਿਨ ਆਪਣੇ ਗੁਰੂ ਨੂੰ ਭੇਟਾ ਭੇਟ ਕਰਨੀਆਂ ਨੇ, ਕਿਉਂਕਿ ਗੁਰੂ ਦਾ ਦਿੱਤਾ ਖਾਂਦੇ ਹਾਂ। ਗੁਰੂ ਸਾਹਿਬ ਜੀ ਨੇ ਸਾਨੂੰ ਦਸਵੰਧ ਕੱਢਣ ਦੇ ਲਈ ਕਿਹਾ, ਪਰ ਆਪਾਂ ਇਮਾਨਦਾਰੀ ਦੇ ਨਾਲ ਪੂਰਾ ਦਸਵੰਧ ਨਹੀਂ ਕੱਢਦੇ। ਤਾਂ ਇਸ ਦਿਨ ਤਾਂ ਸਾਨੂੰ ਦਿਲ ਖੋਲ੍ਹਣਾ ਹੀ ਚਾਹੀਦਾ ਹੈ। ਚਲੋ ਗੋਲਕ ਦੇ ਵਿੱਚ ਮੱਥਾ ਟੇਕ ਲਿਆ, ਇਸ ਤੋਂ ਇਲਾਵਾ ਇਸ ਤੋਂ ਇਲਾਵਾ ਗੁਰੂ ਘਰ ਦੇ ਵਿੱਚ ਜੋ ਵੀ Katha vichar ਚੱਲ ਰਹੀ ਹੈ, ਕੀਰਤਨ ਚੱਲ ਰਿਹਾ ਹੈ, ਉੱਥੇ ਮੱਥਾ ਜ਼ਰੂਰ ਟੇਕਣਾ ਹੈ, ਗ੍ਰੰਥੀ ਸਿੰਘ ਦਾ ਸਤਿਕਾਰ ਕਰਨਾ ਹੈ ਅਤੇ ਜਦੋਂ ਵੀ ਗੁਰੂ ਘਰ ਦੇ ਵਿੱਚ ਗੁਰਬਾਣੀ ਦੀ ਗੱਲ ਕੋਈ ਗੁਰੂ ਘਰ ਦਾ ਇਤਿਹਾਸ ਸਰਵਣ ਸਾਨੂੰ ਕਰਵਾ ਰਿਹਾ ਹੈ ਤਾਂ ਉਹਦਾ ਮਾਣ ਜ਼ਰੂਰ ਕਰਨਾ ਹੈ। ਜਿੰਨੀ ਵੀ ਸ਼ਰਧਾ ਭਾਵਨਾ ਹੈ, ਇਹ ਨਹੀਂ ਕਿ ਆਪਾਂ ਕਹਿੰਦੇ ਹਾਂ ਕਿ ਬਹੁਤਾ ਹੀ ਮੱਥਾ ਟੇਕਣਾ। ਜੇ ਕੋਈ ਪੰਜ ਰੁਪਏ ਦੇ ਨਾਲ ਗ੍ਰੰਥੀ ਸਿੰਘ ਦਾ, ਗੁਰੂ ਘਰ ਦੇ ਕੀਰਤਨੀਆਂ ਦਾ ਸਤਿਕਾਰ ਕਰ ਸਕਦਾ ਹੈ, ਕੋਈ ਪੰਜ ਕਰੇ, ਕੋਈ ਦਸ ਕਰੇ, ਜਿੰਨੀ ਵੀ ਸ਼ਰਧਾ ਭਾਵਨਾ ਹੈ, ਜਿੰਨਾ ਗੁਰੂ ਸਾਹਿਬ ਜੀ ਨੇ ਦਿੱਤਾ ਹੈ, ਜਿੰਨਾ ਕੁ ਤੁਸੀਂ ਕਰ ਸਕਦੇ ਹੋ ਓਨਾ ਕਰੋ, ਪਰ ਸਤਿਕਾਰ ਜ਼ਰੂਰ ਕਰੋ। ਆਪਾਂ ਗੋਲਕ ਦੇ ਵਿੱਚ ਤਾਂ ਮਾਇਆ ਪਾ ਦਿੰਦੇ ਹਾਂ, ਪਰ ਜਦੋਂ ਗੱਲ ਆਉਂਦੀ ਹੈ ਗੁਰੂ ਘਰ ਦੀ ਕੀਰਤਨੀਆਂ ਦੀ ਜਾਂ ਫਿਰ ਗੁਰੂ ਘਰ ਦੇ ਗ੍ਰੰਥੀ ਦੀ, ਤਾਂ ਉਹ ਪੈਸੇ ਦੀ ਗੱਲ ਕਰਨ ਤਾਂ ਅਸੀਂ ਕਹਿੰਦੇ ਹਾਂ ਇਹ ਕਿੰਨੇ ਲਾਲਚੀ ਹੋ ਗਏ ਨੇ। ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਦਸ ਰੁਪਏ ਦਾ ਮੱਥਾ ਟੇਕ ਕੇ ਪਤਾ ਨਹੀਂ ਲੱਖਾਂ ਕਰੋੜਾਂ ਮੰਗਾਂ ਮੰਗਣ ਲੱਗ ਜਾਂਦੇ ਹਾਂ, ਪਰ ਜਦੋਂ ਗੁਰੂ ਘਰ ਦਾ ਗ੍ਰੰਥੀ ਸਿੰਘ, ਗੁਰੂ ਦਾ ਕੀਰਤਨੀਆ ਪੈਸੇ ਦੀ ਗੱਲ ਕਰਦਾ ਹੈ, ਉੱਥੇ ਸਾਨੂੰ ਉਹਨਾਂ ਦਾ ਲਾਲਚ ਦਿਸਦਾ ਹੈ। ਕਹਿੰਦੇ ਹਾਂ ਕਿ ਇੱਕ ਪਾਸੇ ਤਾਂ ਗੁਰਬਾਣੀ ਦਾ ਪਾਠ ਕਰਦਾ ਹੈ, ਗੁਰਬਾਣੀ ਦਾ ਕੀਰਤਨ ਕਰਦਾ ਹੈ, ਇਹਦੇ ਮੂੰਹ ਪੈਸੇ ਦੀ ਗੱਲ ਚੰਗੀ ਨਹੀਂ ਲੱਗਦੀ। ਉਹਨਾਂ ਦੇ ਵੀ ਤਾਂ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਉਹਨਾਂ ਦੇ ਵੀ ਤਾਂ ਘਰ ਦੇ ਵਿੱਚ ਬਥੇਰੇ ਖਰਚੇ ਨੇ। ਅਸੀਂ ਆਪਣੇ ਬੱਚਿਆਂ ਨੂੰ ਵੰਨ ਸੁਵੰਨੀਆਂ ਚੀਜ਼ਾਂ ਲਿਆ ਕੇ ਦਿੰਦੇ ਹਾਂ ਅਤੇ ਉਹਨਾਂ ਦੇ ਵੀ ਬੱਚੇ ਵੀ ਘਰ ਹਨ ਅਤੇ ਉਹਨਾਂ ਦੇ ਵੀ ਬੱਚੇ ਘਰ ਗਿਆਂ ਦੇ ਮੂੰਹ ਵੱਲ ਦੇਖਦੇ ਨੇ ਕਿ ਸਾਡੇ ਪਿਤਾ ਜੀ ਜਦੋਂ ਘਰ ਆਉਣਗੇ ਸਾਡੇ ਲਈ ਕੁਝ ਨਾ ਕੁਝ ਲੈ ਕੇ ਆਉਣਗੇ। ਤਾਂ ਉਹ ਲੈ ਕੇ ਤਾਂ ਜਾਣਗੇ ਜੇ ਉਹਨਾਂ ਦੀ ਜੇਬ ਦੇ ਵਿੱਚ ਕੁਝ ਹੋਵੇਗਾ। ਹੁਣ ਆਪਾਂ ਕਈ ਵਾਰ ਦੇਖਦੇ ਹਾਂ ਕੁਝ ਸੰਗਤਾਂ ਤਾਂ ਬੜੀਆਂ ਪਿਆਰ ਵਾਲੀਆਂ ਹੁੰਦੀਆਂ ਨੇ, ਉਹ ਅੰਮ੍ਰਿਤ ਵੇਲੇ ਤੋਂ ਲੈ ਕੇ ਅਰਦਾਸ ਬੇਨਤੀ ਹੁੰਦਿਆਂ ਤੱਕ ਹੁਕਮਨਾਮਾ ਸਾਧ ਸੁਣ ਹੁਕਮਨਾਮਾ ਸਾਹਿਬ ਸੁਣ ਕੇ ਫਿਰ ਘਰਾਂ ਨੂੰ ਚਾਲੇ ਪਾਉਂਦੀਆਂ ਨੇ। ਪਰ ਕੁਝ ਭੈਣ ਭਰਾ ਉਹਨਾਂ ਨੇ ਆਉਣਾ ਹੀ ਟਾਈਮ ਦੇ ਟਾਈਮ, ਅਰਦਾਸ ਦੇ ਟਾਈਮ ਹੁੰਦਾ ਹੈ, ਉਦੋਂ ਤੱਕ Katha vichar ਵੀ ਹੋ ਗਈ ਹੁੰਦੀ ਹੈ, ਕੀਰਤਨ ਵੀ ਸਮਾਪਤ ਹੋਇਆ ਹੁੰਦਾ ਹੈ। ਜੇ ਕਿਸੇ ਨੇ ਕੋਈ ਗੁਰੂ ਇਤਿਹਾਸ ਸੁਣਾਇਆ ਹੈ, ਉਹ ਸਾਡੇ ਪੱਲੇ ਨਹੀਂ ਪਿਆ, ਅਸੀਂ ਕੁਝ ਪੱਲੇ ਨਹੀਂ ਪਾਇਆ। ਸਤਿਕਾਰ ਕਰਨਾ ਤਾਂ ਦੂਰ ਦੀ ਗੱਲ। ਇਹ ਦੋਵੇਂ ਹੀ ਕੰਮ ਕਰਨੇ ਆਪਾਂ ਟਾਈਮ ਦੇ ਨਾਲ ਜਾਣਾ ਹੈ। ਗੁਰੂ ਘਰ ਹਮੇਸ਼ਾ ਅਸੀਂ ਟਾਈਮ ਦੇ ਨਾਲ ਜਾਣਾ ਹੈ। ਕੋਸ਼ਿਸ਼ ਕਰੀਏ ਕਿ ਜੋ ਵੀ ਉੱਥੇ ਗੁਰਬਾਣੀ ਦਾ ਪਾਠ ਹੋ ਰਿਹਾ ਹੈ, Katha vichar ਹੋ ਰਹੀ ਹੈ, ਕੀਰਤਨ ਹੋ ਰਿਹਾ ਹੈ, ਬੱਚਿਆਂ ਨੇ ਕਵਿਤਾਵਾਂ ਸੁਣਾਉਣੀਆਂ ਨੇ ਜਾਂ ਜੋ ਵੀ ਗੁਰੂ ਇਤਿਹਾਸ ਸੁਣਾਵੇਗਾ, ਅਸੀਂ ਪੂਰਾ ਸੁਣੀਏ, ਸਾਨੂੰ ਵੀ ਕੁਛ ਪਤਾ ਲੱਗੇ ਆਪਣੇ ਗੁਰੂ ਇਤਿਹਾਸ ਦਾ, ਆਪਣੇ ਗੁਰੂ ਸਾਹਿਬ ਦੇ ਜੀਵਨ ਦੇ ਬਾਰੇ ਪਤਾ ਲੱਗੇਗਾ, ਤਾਂ ਹੀ ਸਾਡਾ ਪਿਆਰ ਵਧੇਗਾ। ਤਾਂ ਕੋਸ਼ਿਸ਼ ਕਰਨੀ ਹੈ ਸਮੇਂ ਸਿਰ ਗੁਰੂ ਘਰੇ ਜਾਈਏ ਅਤੇ ਜੋ ਵੀ ਤੁਸੀਂ ਗੁਰੂ ਘਰ ਦੇ ਵਿੱਚ ਭੇਟਾ ਭੇਟ ਕਰਨੀ ਹੈ ਉਸੇ ਤਰ੍ਹਾਂ ਕਰਿਓ ਜੇ ਪੂਰੇ ਚਾਅ ਉਤਸ਼ਾਹ ਦੇ ਨਾਲ ਦਿਲ ਖੋਲ੍ਹ ਕੇ ਮਾਇਆ ਭੇਟ ਕਰਨੀ। ਪਰ ਉਸ ਤੋਂ ਇਲਾਵਾ ਗੁਰੂ ਘਰ ਦੇ ਗ੍ਰੰਥੀ ਸਿੰਘ, ਗੁਰੂ ਗੁਰੂ ਘਰ ਦੇ ਕੀਰਤਨੀਏ ਅਤੇ ਜੋ ਵੀ ਉੱਥੇ ਗੁਰੂ ਘਰ ਦਾ ਇਤਿਹਾਸ ਸੁਣਾਵੇਗਾ, ਗੁਰਬਾਣੀ ਬਾਰੇ ਗੱਲ ਕਰੇਗਾ, ਉਹਨਾਂ ਦਾ ਮਾਣ ਸਤਿਕਾਰ ਵੀ ਜ਼ਰੂਰ ਕਰਨਾ ਹੈ। ਉਹ ਅੱਗੇ ਤੋਂ ਹੋਰ ਵੀ ਚਾਅ ਚਾਅ ਉਤਸ਼ਾਹ ਦੇ ਨਾਲ ਸਾਡੇ ਲਈ ਗੁਰਬਾਣੀ ਦਾ ਵਿਚਾਰ ਕਰ ਸਕਣ। ਇਹਨਾਂ ਬੇਨਤੀਆਂ ਨੂੰ ਜ਼ਰੂਰ ਪ੍ਰਵਾਨ ਕਰਨਾ ਅਤੇ ਗੁਰਬਾਣੀ ਦੀ ਭੇਟਾ ਵੀ ਜ਼ਰੂਰ ਲੈ ਕੇ ਜਾਣਾ। ਸਿਰਫ ਮਾਇਆ ਜਾਂ ਹੋਰ ਭੇਟਾਵਾਂ ਦੇ ਨਾਲ ਗੱਲ ਨਹੀਂ ਮੰਨਣੀ। ਅਸੀਂ ਚਾਹੇ ਕੱਲ੍ਹ ਤੋਂ ਹੀ ਲੜੀ ਸ਼ੁਰੂ ਕਰ ਲਈਏ, ਵੱਧ ਤੋਂ ਵੱਧ ਘਰ ਦੇ ਵਿੱਚ ਗੁਰਬਾਣੀ ਦਾ ਪਾਠ ਕਰਨਾ, ਜਪਜੀ ਸਾਹਿਬ ਜੀ ਦਾ ਪਾਠ ਕਰ ਲਓ, ਚੌਪਈ ਸਾਹਿਬ ਜੀ ਦੇ ਪਾਠ ਕਰ ਲਓ। ਚੌਪਈ ਸਾਹਿਬ ਜੀ ਦੀ ਬਾਣੀ ਕੋਈ ਔਖੀ ਨਹੀਂ ਹੈ, ਮੇਰੇ ਪਾਤਸ਼ਾਹ ਕਲਗੀਧਰ ਜੀ ਦੀ ਬਖਸ਼ੀ ਹੋਈ ਬਾਣੀ ਹੈ। ਤਾਂ ਜੇਕਰ ਕੋਈ ਹੋਰ ਵੀ ਬਾਣੀ ਤੁਸੀਂ ਨਹੀਂ ਪੜ੍ਹ ਸਕਦੇ ਤਾਂ ਪੰਜ ਮਿੰਟ ਦਾ ਇਹ ਪਾਠ ਹੈ ਚੌਪਈ ਸਾਹਿਬ ਜੀ। ਵੱਧ ਤੋਂ ਵੱਧ ਚੌਪਈ ਸਾਹਿਬ ਪੜ੍ਹੋ। ਅੰਮ੍ਰਿਤ ਵੇਲੇ ਉੱਠ ਕੇ ਬਹਿਣਾ ਹੈ, ਪਾਠ ਕਰਨਾ ਹੈ ਅਤੇ ਆਪਣੇ ਬੱਚਿਆਂ ਨੂੰ ਵੀ ਕਹੋ ਕਿ ਇਹਨਾਂ ਦਿਨਾਂ ਦੇ ਵਿੱਚ ਆਪਾਂ ਇੰਨੇ ਪਾਠ ਕਰਨੇ ਹਨ ਜਾਂ ਇੰਨੇ ਮੂਲ ਮੰਤਰ ਜੀ ਦੇ ਜਾਪ ਕਰਨੇ ਹਨ, ਗੁਰੂ ਮੰਤਰ ਕਰਨਾ ਹੈ। ਸਾਰਾ ਪਰਿਵਾਰ ਰਲ ਕੇ ਢਾਈ ਸੌ ਜਪਜੀ ਸਾਹਿਬ ਜੀ ਦੇ ਪਾਠ ਕਰ ਲਈਏ, ਕਿਉਂਕਿ ਮਹਾਂਪੁਰਖ ਜੀ ਕਹਿੰਦੇ ਨੇ ਕਿ ਢਾਈ ਸੌ ਪਾਠ ਜਪਜੀ ਸਾਹਿਬ ਜੀ ਦੇ ਕਰ ਲਈਏ ਤਾਂ ਸੰਪੂਰਨ ਸਹਿਜ ਪਾਠ ਦਾ ਫਲ ਸਾਨੂੰ ਮਿਲ ਜਾਂਦਾ ਹੈ। ਜਿੰਨੇ ਵੀ ਪਾਠ ਕਰ ਸਕਦੇ ਹਾਂ, ਕੋਈ ਕੋਈ ਬੰਦਿਸ਼ ਨਹੀਂ ਹੈ, ਜਿੰਨੇ ਵੀ ਕਰ ਸਕਦੇ ਹਾਂ। ਗਿਣਤੀ ਮਿਣਤੀ ਕਰੋ ਹੀ ਨਾ, ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਨ ਦੀ ਕੋਸ਼ਿਸ਼ ਕਰੋ, ਜਾਪ ਕਰਨ ਦੀ ਕੋਸ਼ਿਸ਼ ਕਰੋ ਅਤੇ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨੀ ਹੈ ਤਾਂ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਡੇ ਤੇ ਸਦਾ ਹੀ ਦਿਆਲ ਨੇ। ਜਦੋਂ ਵੀ ਗੁਰੂ ਘਰੇ ਜਾਣਾ ਹੈ, ਨਾਲ ਇੱਕ ਦੋ ਜੀਆਂ ਨੂੰ ਹੋਰ ਨਾਲ ਲੈ ਕੇ ਜਾਓ। ਸਾਡੀ ਇਹ ਕੀਤੀ ਹੋਈ ਕੋਸ਼ਿਸ਼ ਕਿਸੇ ਮਨੁੱਖ ਦੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।